ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਲਓ ਜੀ, ਇਹ ਅੱਜ ਦਾ ਹੀ ਵੀਡੀਓ ਤੇ ਸਵੇਰ ਦੇ 8:45 ਦਾ ਟਾਈਮ ਆ ਤੇ ਮੈਂ ਇੱਥੇ ਆਟਾ ਗੁੰਨ ਰਹੀ ਸੀ ਤੇ ਦਾਲ ਬਚੀ ਪਈ ਸੀ ਰਾਤ ਵਾਲੀ, ਤੇ ਦਾਲ ਵਾਲੇ ਪਰੌਂਠੇ ਬਣਾਵਾਂਗੇ। ਤੇ ਮੈਂ ਉਸ ਦੇ ਵਿੱਚ ਨਮਕ ਮਿਰਚ ਹੋਰ ਪਾ ਲਿਆ ਸੀਗਾ ਤੇ ਇੱਥੇ ਦਹੀਂ ਹੈਗੀ ਆਪਣੇ ਕੋਲੇ ਤੇ ਰਾਇਤਾ ਬਣਾ ਕੇ ਤੇ ਰਾਇਤੇ ਦੇ ਨਾਲ ਖਾ ਲਾਂਗੇ ਪਰੌਂਠੇ। ਤੇ ਅੱਜ ਇਹਨਾਂ ਦੇ ਪਾਪਾ ਨੇ ਕੰਮ ਤੇ ਨਹੀਂ ਜਾਣਾ ਸੀ, ਨਹੀਂ ਤਾਂ ਫਿਰ ਸਬਜ਼ੀ ਬਣਾਉਣੀ ਸੀਗੀ ਤੇ ਮੈਂ ਸੋਚਿਆ ਚਲੋ ਅੱਜ ਦੁਪਹਿਰੇ ਬਣਾ ਲਾਂਗੇ ਸਬਜ਼ੀ, ਤੇ ਦਾਲ ਵੀ ਕਿਸੇ ਨੇ ਖਾਣੀ ਨਹੀਂ ਸੀ ਇੱਦਾਂ ਹੁਣ ਜਦੋਂ ਰਾਤ ਖਾ ਲਈ ਸੀਗੀ। ਤੇ ਉਸ ਤੋਂ ਪਹਿਲਾਂ ਮੈਂ ਘਰ ਦੇ ਸਾਰੇ ਕੰਮ ਕਰ ਲਏ ਸੀ, ਝਾੜੂ ਪੋਚਾ ਵੀ ਕਰ ਲਿਆ ਸੀ ਜੀ, ਮੈਂ ਥਾਂ ਧੋ ਲਿਆ ਸੀ ਤੇ ਕੱਪੜੇ ਵੀ ਧੋ ਲਏ ਸੀਗੇ ਤੇ ਕੱਪੜੇ ਸੁੱਕਣੇ ਪਾਉਣ ਵਾਲੇ ਰਹਿੰਦੇ ਸੀ। ਮੈਨੂੰ ਐਸੀ ਰੋਟੀ ਬਣਾ ਕੇ ਚਲ ਬਾਅਦ ਦੇ ਵਿੱਚ ਸੁੱਕਣੇ ਪਾ ਦੂੰਗੀ। ਤੇ ਬੱਚੇ ਵੀ ਨਹਾ ਲਏ ਸੀਗੇ ਇੱਥੇ। ਭਰਾ ਮੇਰੇ ਕੋਲੇ ਬੈਠੀ ਸੀ, ਗੱਲਾਂ ਬਾਤਾਂ ਕਰ ਰਹੀ ਸੀਗੀ। ਬਸ ਉਹਨੂੰ ਐ ਸੀ ਵੀ ਆਟਾ ਗੁੰਨੀ ਜਾਂਦੀ ਆ ਮੰਮਾ ਤੇ ਵੀ ਦਾਲ ਵਾਲਾ ਆਟਾ ਪਤਾ ਨਹੀਂ ਕਿੱਦਾਂ ਗੁੰਨੂਗੀ। ਵੈਸੇ ਤਾਂ ਉਹ ਆਟਾ ਗੁੰਨ ਲੈਂਦੀ ਆ ਤੇ ਬਸ ਉਹਨੂੰ ਐ ਸੀ ਵੀ ਦਾਲ ਵਾਲਾ ਆਟਾ ਪਤਾ ਨਹੀਂ ਕਿੱਦਾਂ ਗੁੰਨਿਆ ਜਾਂਦਾ। ਮੈਂ ਕਿਹਾ ਵੀ ਜਿੱਦਾਂ ਆਪਾਂ ਦੂਸਰਾ ਆਟਾ ਗੁੰਨਦੇ ਹਾਂ, ਦਾਲ ਵਾਲਾ ਵੀ ਉੱਦਾਂ ਹੀ ਗੁੰਨਿਆ ਜਾਂਦਾ ਹੈਗਾ। ਲਓ ਜੀ, ਉਸ ਤੋਂ ਬਾਅਦ ਮੈਂ ਆਟਾ ਗੁੰਨ ਲਿਆ ਸੀਗਾ ਤੇ ਹੁਣ ਮੈਂ ਖਿਚੜੀ ਨੂੰ ਤੜਕਾ ਲਾਉਣੀ ਹੈਗੀ, ਖਿਚੜੀ ਬਣਾਉਣੀ ਆ ਅਰਮਾਨ ਵਾਸਤੇ। ਅਰਮਾਨ ਬਿਮਾਰ ਹੋਇਆ ਪਿਆ ਗਾ, ਤਾਂ ਕਰਕੇ ਆਪਾਂ ਕੱਲ੍ਹ ਕੋਈ ਵੀਡੀਓ ਨਹੀਂ ਪਾਇਆ ਸੀਗਾ, ਕਿਉਂਕਿ ਮੰਗਲਵਾਰ ਵਾਲੀ ਰਾਤ ਅਰਮਾਨ ਸਾਰੀ ਰਾਤ ਤਕਲੀਫ ਦੇ ਵਿੱਚ ਰਿਹਾ ਕਾਫੀ। ਤੇ ਜਦੋਂ ਕਹਿੰਦੇ ਹੁੰਦੇ ਬੱਚੇ ਇੱਦਾਂ ਤਕਲੀਫ ਦੇ ਵਿੱਚ ਹੁੰਦੇ ਆ, ਮਾਂ ਬਾਪ ਨੂੰ ਕਿੱਦਾਂ ਜਾਗ ਆਉਂਦੀ ਹੈਗੀ। ਕੁੱਕਰ ਦੇ ਵਿੱਚ ਮੈਂ ਦੇਸੀ ਘਿਓ ਪਾ ਲਿਆ ਸੀ ਤੇ ਜੀਰਾ ਪਾ ਕੇ ਤੇ ਬਸ ਇਸ ਦੇ ਵਿੱਚ ਨਮਕ ਪਾਉਂਗੀ ਖਿਚੜੀ ਦੇ ਵਿੱਚ, ਹੋਰ ਕੁਛ ਨਹੀਂ ਪਾਉਂਦੀ ਗੀ। ਪਤਲੀ ਜਿਹੀ ਖਿਚੜੀ ਬਣਾ ਦੂੰਗੀ ਉਸ ਨੂੰ ਤੇ ਦਹੀਂ ਦੇ ਨਾਲ ਖਾਣੀ ਹੋਈ ਤਾਂ ਦਹੀਂ ਦੇ ਨਾਲ ਖਾ ਲੂਗਾ। ਲਓ ਜੀ, ਖਿਚੜੀ ਨੂੰ ਤੜਕਾ ਲਾ ਤਾ ਮੈਂ ਤੇ ਹੁਣ ਇਸ ਦੇ ਵਿੱਚ ਨਮਕ ਪਾ ਦੂੰਗੀ ਤੇ ਪਾਣੀ ਜਿੰਨਾ ਕੁ ਜ਼ਰੂਰਤ ਆ ਪਾ ਕੇ ਤੇ ਇਸ ਨੂੰ 2-3 ਸੀਟੀਆਂ ਲਵਾ ਕੇ ਤੇ ਉਸ ਤੋਂ ਬਾਅਦ ਮੈਂ ਰੋਟੀ ਲੱਗੂੰਗੀ। ਤੇ ਕਣਕ ਵੀ ਧੋਣੀ ਅੱਜ, ਤੇ ਦੇਖਦੀ ਹਾਂ ਮੈਂ ਬਾਅਦ ਦੇ ਵਿੱਚ ਰੋਟੀ ਰੂਟੀ ਬਣਾ ਕੇ ਬਰਤਨ ਚੱਕ ਕੇ ਉਸ ਤੋਂ ਬਾਅਦ ਕਣਕ ਧੋਊਂਗੀ। ਲਓ ਜੀ, ਖਿਚੜੀ ਬਣ ਗਈ ਸੀ ਤੇ ਹੁਣ ਮੈਂ ਰੋਟੀ ਬਣਾਉਣੀ ਆ ਤੇ ਜੀਰਾ ਭੁੰਨੂਗੀ ਸਭ ਤੋਂ ਪਹਿਲਾਂ ਰਾਇਤੇ ਦੇ ਵਿੱਚ ਪਾਉਣ ਨੂੰ। ਜਦੋਂ ਕੰਮ 'ਤੇ ਜਾਣਾ ਹੁੰਦਾ ਇਹਨਾਂ ਨੇ, ਉਦੋਂ ਤਾਂ ਫਿਰ ਸਬਜ਼ੀ ਬਣਾਉਣੀ ਹੁੰਦੀ ਹੈਗੀ ਤੇ ਹੁਣ ਰਾਤ ਵਾਲੀ ਬਚੀ ਪਈ ਸੀ ਦਾਲ ਤੇ ਤਾਂ ਕਰਕੇ ਮੈਂ ਪਰੌਂਠੇ ਬਣਾ ਦਿੰਦੀ ਹੈਗੀ। ਤੇ ਰੋਟੀ ਤਾਂ ਵੈਸੇ ਇਹਨਾਂ ਨੇ ਕਿਸੇ ਨੇ ਖਾਣੀ ਨਹੀਂ ਸੀ, ਰੋਟੀ ਦੇ ਨਾਲ ਦਾਲ ਤਾਂ ਕਿਸੇ ਨੇ। ਰੋਟੀ ਬਣਾ ਕੇ ਤੇ ਪਹਿਲਾਂ ਪ੍ਰਭ ਨੂੰ ਦੇ ਦੂੰਗੀ ਰੋਟੀ ਪਾ ਕੇ ਤੇ ਅਰਮਾਨ ਤਾਂ ਘਰੇ ਹੈ ਨਹੀਂ ਸੀ, ਉਸਦੇ ਪਾਪਾ ਉਸਨੂੰ ਲੈ ਕੇ ਗਏ ਸੀਗੇ ਡਰਿਪ ਲਵਾਉਣ ਲਈ। ਅਤੇ ਕਿਉਂਕਿ ਮੰਗਲਵਾਰ ਵਾਲੀ ਰਾਤ ਜਦੋਂ ਇਹ 8:30 ਵਜੇ ਟਿਊਸ਼ਨ ਤੋਂ ਆਇਆ ਗਾ, ਆਉਂਦਾ ਹੀ ਕਹਿਣ ਲੱਗ ਗਿਆ, ਕਹਿੰਦਾ ਮੰਮਾ ਮੇਰੇ ਕਹਿੰਦਾ ਪੇਟ ਦਰਦ ਹੋ ਰਿਹਾ, ਅਤੇ ਮੈਂ ਉਸੇ ਟਾਈਮ ਉਸਨੂੰ ਭੇਜਤਾ ਦਵਾਈ ਲੈਣ ਲਈ। ਮੈਂ ਕਿਹਾ ਰਾਤ ਨੂੰ ਕਈ ਵਾਰੀ ਫਿਰ ਜ਼ਿਆਦਾ ਦਿੱਕਤ ਹੋ ਜਾਂਦਾ, ਡਾਕਟਰ ਕੋਈ ਉੱਠਦਾ ਨਹੀਂ ਗਾ, ਕਈ ਵਾਰ ਤਾਂ ਉੱਠ ਵੀ ਖੜ੍ਹਦੇ ਹੈਗੇ। ਅਤੇ ਵੈਸੇ ਤਾਂ ਰਾਤ ਨੂੰ ਇਸਨੂੰ ਦੋ ਵਾਰੀ ਲੈ ਕੇ ਗਏ ਅਸੀਂ, ਅਤੇ ਜਦੋਂ ਉਹ ਦਵਾਈ ਲੈ ਕੇ ਆਇਆ ਅਤੇ ਉਸ ਤੋਂ ਬਾਅਦ ਦਵਾਈ ਦੇ ਨਾਲ ਨਹੀਂ ਟਿਕਿਆ ਦਰਦ ਇਸਦੇ, ਅਤੇ 10:30 ਵਜੇ ਇਸਦੇ ਇੰਜੈਕਸ਼ਨ ਲਵਾਇਆ ਅਤੇ ਉਹਦੇ ਨਾਲ ਵੀ ਉਸਨੂੰ ਕੋਈ ਜ਼ਿਆਦਾ ਫਰਕ ਨਹੀਂ ਪਿਆ ਗਾ। ਅਤੇ ਫਿਰ ਸੁਬਾਹ 4 ਵਜੇ ਫਿਰ ਜਦੋਂ ਜ਼ਿਆਦਾ ਹੀ ਤਕਲੀਫ ਹੋਣ ਲੱਗ ਗਈ, ਫਿਰ ਇੰਜੈਕਸ਼ਨ ਲਵਾਇਆ ਅਤੇ 4:15, 4:30 ਵਜੇ ਇਹ ਸੁੱਤਾ ਗਾ, ਅਤੇ ਉਸ ਟਾਈਮ 'ਤੇ ਹੀ ਆਪ ਸੁੱਤੇ ਹਾਂ, ਕਿਉਂਕਿ ਜਦੋਂ ਸਾਰੀ ਰਾਤ ਬੱਚਾ ਕੋਲੇ ਤਕਲੀਫ ਦੇ ਵਿੱਚ ਸੀਗਾ ਅਤੇ ਮਾਂ ਬਾਪ ਨੂੰ ਤਾਂ ਕਦੋਂ ਕਹਿੰਦੇ ਹੁੰਦੇ ਆ ਨੀਂਦ ਆਉਂਦੀ ਹੈਗੀ। ਬੱਚੇ ਨੂੰ ਦੇਖ ਕੇ ਕਹਿੰਦੇ ਹੁੰਦੇ ਆ, ਜਿੱਦਾਂ ਬੱਚਿਆਂ ਨੂੰ ਐਂ ਹੁੰਦਾ, ਮਾਂ ਬਾਪ ਨੂੰ ਤਾਂ ਐਂ ਹੁੰਦਾ ਵੀ ਬੱਚਿਆਂ ਦਾ ਨਾ ਕੁਛ ਦੁਖੇ, ਆਪਦਾ ਹੀ ਦੁਖਣ ਲੱਗ ਜੇ ਇਹਨਾਂ ਨਾਲੋਂ ਤਾਂ। ਅਤੇ ਤਾਂ ਕਰਕੇ ਕੱਲ੍ਹ ਆਪਾਂ ਕੋਈ ਵੀਡੀਓ ਨਹੀਂ ਪਾਇਆ ਗਾ। ਅਤੇ ਕੱਲ੍ਹ ਵੀ 10:30 ਵਜੇ ਇਹ ਕਹਿਣ ਲੱਗ ਗਿਆ ਸੀ, ਕਹਿੰਦਾ ਮੰਮਾ, ਕਹਿੰਦਾ ਵੀ ਮੇਰੇ ਦਰਦ ਹੋ ਰਿਹਾ ਫੇਰ। ਅਤੇ ਫਿਰ ਮੈਂ ਇਸਨੂੰ ਡਾਕਟਰ ਕੋਲ ਲੈ ਕੇ ਗਈ ਅਤੇ ਦਵਾਈ ਦੇ ਤੀ ਕੇਰਾਂ ਉਹਨਾਂ ਨੇ, ਕਹਿੰਦੇ ਕਿ ਦਵਾਈ ਦੇ ਨਾਲ ਕਹਿੰਦੇ ਟਿਕ ਜੂਗਾ, ਅਤੇ ਪਰ ਦਵਾਈ ਨਾਲ ਦਰਦ ਨਹੀਂ ਟਿਕਿਆ ਗਾ। ਅਤੇ ਉਸ ਤੋਂ ਬਾਅਦ ਇਸਦੇ ਡਰਿਪ ਲਾਈ ਉਹਨਾਂ ਨੇ, ਦੋ ਡਰਿਪ ਲਾਈਆਂ ਸੀਗੀਆਂ ਅਤੇ ਇੱਕ ਇੰਜੈਕਸ਼ਨ ਲਾਇਆ ਅਤੇ ਫਿਰ ਜਾ ਕੇ ਇਸਦਾ ਦਰਦ ਟਿਕਿਆ ਸੀਗਾ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਵੀ ਕਹਿੰਦੇ ਆਪਾਂ ਇਸਦੇ ਟੈਸਟ ਕਰਵਾ ਲੈਂਦੇ ਹਾਂ, ਡਾਕਟਰ ਕਹਿੰਦਾ। ਮੈਂ ਕਿਹਾ ਚਲੋ ਵੀ ਕਰਵਾ ਲੈਂਦੇ ਹਾਂ, ਆਪ ਨੂੰ ਵੀ ਐਂ ਸੀ ਵੀ ਇੰਨਾ ਦਰਦ ਹੋ ਰਿਹਾ ਗਾ। ਅਤੇ ਫਿਰ ਸ਼ਾਮ ਨੂੰ ਇਸਦੇ ਟੈਸਟ ਕਰਵਾਏ ਸੀ, ਟਾਈਫਾਇਡ ਆਇਆ ਸੀ ਅਤੇ WBC ਵਧੇ ਵੇ ਸੀ ਇਸਦੇ, ਅਤੇ ਇੱਕ ਡਰਿਪ ਇਸਦੇ ਸ਼ਾਮ ਨੂੰ ਲੱਗੀ ਸੀਗੀ ਅਤੇ ਹੁਣ ਵੀ ਲੱਗਣੀ ਸੀ ਅੱਜ ਇੱਕ ਡਰਿਪ। ਅਤੇ ਇਸਦੇ ਪਾਪਾ ਇਸ ਨੂੰ ਲੈ ਕੇ ਚਲੇ ਗਏ ਸੀ, ਕਹਿੰਦੇ ਗਰਮੀ ਬਹੁਤ ਵੀ, ਕਹਿੰਦੇ ਹੁਣੇ ਲਵਾ ਲਿਆਉਣੇ ਕਿ ਦਿਨੇ ਔਖਾ ਹੋ ਜਾਂਦਾ ਗਾ। ਉਹਦੇ ਡਰਿਪ ਲਵਾਉਣ ਲਈ ਲੈ ਕੇ ਗਏ ਵੇ ਸੀ ਉਸਨੂੰ। ਅਤੇ ਮੈਂ ਇੱਥੇ ਰੋਟੀ ਬਣਾ ਕੇ ਰੱਖ ਲੂੰਗੀ ਅਤੇ ਖਿਚੜੀ ਬਣਾ ਕੇ ਰੱਖ ਲਈ ਅਰਮਾਨ ਵਾਸਤੇ। ਲਓ ਪ੍ਰਭ ਨੂੰ ਰੋਟੀ ਪਾ ਕੇ ਦੇ ਦਿੰਦੇ ਹਾਂ, ਪ੍ਰਭ ਘਰੇ ਆ ਗਈ। ਬਸ ਮੇਰੇ ਰੋਟੀ ਬਣਦੀ ਬਣਦੀ ਆ ਗਏ ਸੀ ਉਹ ਵੀ ਡਰਿਪ ਲਵਾ ਕੇ, ਛੋਟੀ ਡਰਿਪ ਲੱਗਣੀ ਸੀ ਉਸਦੇ ਅੱਜ। ਲਓ ਜੀ, ਮੈਂ ਰੋਟੀ ਬਣਾ ਲਈ ਸੀ ਅਤੇ ਅਰਮਾਨ ਵੀ ਆ ਗਿਆ ਸੀ, ਉਸਦੇ ਪਾਪਾ ਲੈ ਕੇ ਆ ਗਏ ਸੀ ਉਸਨੂੰ ਡਰਿਪ ਲਵਾ ਕੇ। ਅਤੇ ਉਸ ਤੋਂ ਬਾਅਦ ਮੈਂ ਬਰਤਨ ਚੱਕਣ ਲੱਗ ਗਈ ਸੀ। ਕੱਲ੍ਹ ਉਸਦੇ ਹੱਥ 'ਤੇ ਲੱਗੇ ਸੀ ਡਰਿਪ ਤਿੰਨ, ਅਤੇ ਅੱਜ ਬਾਂਹ 'ਤੇ ਲਾਈ ਹੈ, ਸੂਈ ਚੱਲੀ ਨਹੀਂ ਹੋਣੀ ਗੀ ਕਹਿੰਦਾ ਸੂਈ। ਅਤੇ ਬੱਚਿਆਂ ਨੂੰ ਦੇਖ ਕੇ ਐਂ ਬਹੁਤ ਆਪਦਾ ਮਨ ਦੁਖੀ ਹੁੰਦਾ ਵੀ ਕਿੰਨੀ ਤਕਲੀਫ ਹੁੰਦੀ ਹੈ। ਕਹਿੰਦੇ ਪਹਿਲਾਂ ਸਾਰੀ ਰਾਤ ਦਰਦ ਦੇ ਵਿੱਚ ਇੰਨਾ ਰਿਹਾ, ਹੁਣ ਸੂਈ ਦਾ ਦਰਦ ਵੀ, ਬਾਕੀ ਟੈਸਟ ਕਰਵਾਇਆ। ਕੱਲ੍ਹ ਤਾਂ ਸਾਰਾ ਦਿਨ ਐਂ ਹੀ ਲੰਘ ਗਿਆ, ਆਪਦਾ ਬੜਾ ਮਨ ਉਹ ਹੋਇਆ। ਲਓ ਜੀ, ਉਸ ਤੋਂ ਬਾਅਦ ਮੈਂ ਬਰਤਨ ਚੱਕ ਦਿੰਦੀ ਹਾਂ ਅਤੇ ਬਰਤਨ ਚੱਕ ਕੇ ਅਤੇ ਇੱਥੇ ਖਾਣਾ ਖਾ ਲਿਆ ਸੀਗਾ। ਅਰਮਾਨ ਨੇ ਵੀ ਖਿਚੜੀ ਲੈ ਲਈ ਸੀ। ਕੱਲ੍ਹ ਤਾਂ ਉਸਨੇ ਕੁਛ ਨਹੀਂ ਖਾਧਾ, ਮੰਗਲਵਾਰ ਰਾਤ ਵੀ ਜਦੋਂ ਟਿਊਸ਼ਨ ਤੋਂ ਆਇਆ ਉਦੋਂ ਵੀ ਉਸਨੇ ਕੁਛ ਨਹੀਂ ਖਾਧਾ ਗਾ, ਅਤੇ ਕੱਲ੍ਹ ਸਾਰਾ ਦਿਨ ਨਹੀਂ ਉਸਨੇ ਕੁਛ ਖਾਧਾ ਗਾ। ਅਤੇ ਆਪ ਨੂੰ ਵੀ ਐਂ ਘਰੇ ਜੀਅ ਨਹੀਂ ਸੀ ਲੱਗਦਾ ਬੱਚੇ ਨੂੰ ਐਂ ਦੇਖ ਕੇ, ਕਹਿੰਦੇ ਹੁੰਦੇ ਆ ਵੀ ਜਦੋਂ ਤਕਲੀਫ ਦੇ ਵਿੱਚ ਸੀਗਾ। ਅਤੇ ਲਓ ਜੀ, ਬਰਤਨ ਚੱਕ ਦਿੰਦੇ ਹਾਂ।
ਬਰਤਨ ਚੱਕ ਕੇ ਉਸ ਤੋਂ ਬਾਅਦ ਮੈਂ ਕਣਕ ਧੋਊਂਗੀ ਅਤੇ ਆਪਾਂ ਆਪਣੇ ਵੀਡੀਓ the and ਵੀ ਇੱਥੇ ਹੀ ਕਰਦੇ ਆਂਗੇ ਅੱਜ ਵਾਲੀ ਦਾ, ਕਿਉਂਕਿ ਇੱਦਾਂ ਹੁਣ ਜਦੋਂ ਬੱਚਾ ਤਕਲੀਫ ਦੇ ਵਿੱਚ ਹੁੰਦਾ, ਜ਼ਿਆਦਾ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ। ਅਤੇ ਛੋਟੀ ਜਿਹੀ ਕਲਿੱਪ ਆਪਾਂ ਤੁਹਾਡੇ ਲਈ ਬਣਾਈ ਹੈਗੀ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।